ਬੀਤੇ ਦਿਨ ਜੰਮੂ ਦੇ ਬੱਸ ਸਟੈਂਡ ਦੇ ਵਿੱਚ ਹੋਏ ਗ੍ਰਨੇਡ ਹਮਲੇ ਵਿੱਚ ਕਈ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਜਲੰਧਰ ਤੋਂ ਗਏ ਬੱਸ ਡਰਾਈਵਰ ਨਿਸ਼ਾਨ ਸਿੰਘ ਵੀ ਸ਼ਾਮਿਲ ਸੀ। ਨਿਸ਼ਾਨ ਸਿੰਘ ਦੀ ਬੱਸ ਦੇ ਸ਼ੀਸ਼ੇ ਵੀ ਟੁੱਟ ਗਏ ਤੇ ਉਹ ਖੁਦ ਵੀ ਜ਼ਖਮੀ ਹੋ ਗਿਆ। ਨਿਸ਼ਾਨ ਸਿੰਘ ਸਰਕਾਰੀ ਬੱਸ ਦਾ ਡਰਾਈਵਰ ਹੈ, ਜਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ ਉਹ ਜੰਮੂ ਤੋਂ ਵਾਪਸ ਆਉਣ ਲੱਗਾ ਤਾਂ ਉੱਥੇ ਗ੍ਰਨੇਡ ਦਾ ਧਮਾਕਾ ਹੋਇਆ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਚਾਰੇ ਪਾਸੇ ਹਾਹਾਕਾਰ ਮਚ ਗਈ।
ਵਾਕਿਆ ਇਹ ਹੋਇਆ ਕਿ ਉੱਥੇ ਅਸੀਂ ਖੜ੍ਹੇ ਸੀ ਆਪਣੇ ਕਾਊਂਟਰ 'ਤੇ ਗੱਡੀਆਂ ਲਾ ਕੇ, ਅਤੇ ਜਦੋਂ ਖੜ੍ਹੇ ਸੀ ਉਸ ਤੋਂ 2-4 ਮਿੰਟ ਬਾਅਦ ਹੀ ਉੱਥੇ ਇਹੀ ਸੁੱਟਤਾ ਗਰਨੇਡ ਕਿਸੇ ਨੇ। ਉਹਦੇ ਵਿੱਚ 10-15 ਜਾਣੇ ਜ਼ਖਮੀ ਹੋ ਗਏ ਜੀ ਅਤੇ ਮੇਰੇ ਵੀ ਛਰ੍ਹੇ ਛੁਰੇ ਵੱਜੇ ਆ। ਅਸੀਂ ਤਾਂ ਫਿਰ ਉੱਥੋਂ ਭੱਜ ਦੌੜ ਦੇ ਵਿੱਚ ਗੱਡੀਆਂ ਭਜਾ ਲਿਆਏ ਖਾਲੀ, ਵੀ ਕਿਤੇ ਹੋਰ ਜ਼ਿਆਦਾ ਨੁਕਸਾਨ ਨਾ ਹੋ ਜਾਵੇ। ਉਹਦੇ ਵਿੱਚ ਆਣ ਕੇ ਅਸੀਂ ਵਿਜੇਪੁਰ ਆਣ ਕੇ ਪੱਟੀਆਂ ਪੁੱਟੀਆਂ ਕਰਾਈਆਂ, ਟੀਕੇ ਲਵਾਏ ਉੱਥੇ। ਕੋਈ ਪਤਾ ਹੀ ਨਹੀਂ ਲੱਗਾ ਜੀ। ਅਸੀਂ ਤਾਂ ਸੋਚਦੇ ਕਿ ਗੱਡੀ ਦਾ ਟਾਇਰ ਫਟਿਆ ਹੋਇਆ, ਪਰ ਜਦ ਅਸੀਂ ਵੇਖਿਆ ਥੱਲੇ ਤਾਂ ਉੱਧਰਲੇ ਬੰਨੇ 4-5 ਜਾਣੇ ਜ਼ਖਮੀ ਪਏ ਦੂਜੀ ਸਾਈਡ 'ਤੇ ਗੱਡੀ ਦੇ, ਅਤੇ ਫਿਰ ਪਤਾ ਲੱਗਾ ਵੀ ਇਹ ਗਰਨੇਡ ਸੁੱਟਿਆ ਹੋਇਆ ਕਿਸੇ ਨੇ। ਅਤੇ ਕੋਈ 11:55 ਦਾ, 50-55 ਦਾ ਟਾਈਮ ਸੀ।
ਦੱਸ ਦਈਏ ਕਿ ਇਸ ਬੰਬ ਧਮਾਕੇ ਵਿੱਚ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਦਹਿਸ਼ਤੀ ਜਥੇਬੰਦੀ ਹਿਜ਼ਬੁਲ ਮੁਜਾਹਿਦੀਨ ਨਾਲ ਸੰਬੰਧਿਤ ਹੈ। ਜੰਮੂ ਤੇ ਕਸ਼ਮੀਰ ਦੇ ਪੁਲਿਸ ਮੁਖੀ ਦਿਲਬਾਗ ਸਿੰਘ ਨੇ ਇਸ ਦੀ ਪੁਸ਼ਟੀ ਕੀਤੀ ਹੈ। ਇਸ ਧਮਾਕੇ ਵਿੱਚ ਹੁਣ ਤੱਕ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ ਅਤੇ 32 ਜਾਣੇ ਜ਼ਖਮੀ ਨੇ।